ਸਰ, ਮੇਰਾ ਨਾਮ ਡਾਕਟਰ ਜਸਵਿੰਦਰ ਹੈ, ਮੈਂ ਪਟਿਆਲਾ ਤੋਂ ਹਾਂ ਸਰ। ਮੇਰਾ ਹੋਮ ਟਾਊਨ ਵੀ ਪਟਿਆਲਾ ਹੈ, ਮੇਰੀ ਮੈਰਿਜ ਵੀ ਪਟਿਆਲਾ 'ਚ ਹੋਈ। ਐਕਚੁਅਲੀ ਨੌਂ ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ ਉਹ ਸ਼ਾਇਦ ਕਿਸੇ ਨੇ ਨਾ ਕੀਤਾ ਹੋਏ।
ਕਿਹੜੀ ਕਿਹੜੀ ਡਿਪਾਰਟਮੈਂਟ ਹੋਈ ਹੈ?
Sir, assistant professor in medical college.
ਅੱਛਾ ਜੀ,
ਔਰ ਸਰ, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
ਅੱਛਾ, ਬਹੁਤ ਅੱਛਾ, ਹੈਪੀ ਬਰਥਡੇ।
ਤੇ ਸਰ, ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ ਅੱਛਾ ਸਰ, ਫਿਰ ਠੀਕ ਹੈ ਸਰ, ਠੀਕ ਹੈ sir.
ਉਹ ਤਾਂ ਵਿਰੋਧੀ ਕਹਿੰਦੇ ਰਹਿੰਦੇ ਨੇ, ਮੈਂ ਬਿਲਕੁਲ ਠੀਕ ਉਹ ਨਾ ਪੜਿਆ ਕਰੋ, ਉਹ ਤਾਂ ਕਹਿੰਦੇ ਮਰ ਗਿਆ, ਜੇ ਦੋ ਦਿਨ ਨਾ ਨਿਕਲਾ ਉਹ ਕਹਿੰਦੇ ਮਰ ਗਿਆ ਤਾਂ, ਕਿਉਂਕਿ ਮੈਂ ਮਰ ਕੇ ਹੀ ਉਹਨਾਂ ਦੇ ਮੂਹਰੋਂ ਨਿਕਲ ਸਕਦਾ, ਹੋਰ ਤਾਂ ਕੋਈ ਤਰੀਕਾ ਨਹੀਂ ਉਹਨਾਂ ਕੋਲੇ ਹੁਣ।
ਓਕੇ ਸਰ, ਓਕੇ ਸਰ, ਜਦ ਤੱਕ ਸਰ ਜਦ ਤੱਕ ਸਾਰੇ ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਹੈ।
ਉਹਨਾਂ ਦੀ ਨਾ ਗੱਲ ਸੁਣਿਆ ਕਰੋ। ਤੁਸੀਂ ਤਾਂ ਡਾਕਟਰ ਹੋ, ਜੇ ਸਿਹਤ ਠੀਕ ਨਹੀਂ ਫਿਰ ਐਂ ਕਿਵੇਂ ਫਿਰਦਾ ਮੈਂ?
ਹਾਂਜੀ ਸਰ,
ਭੱਜ ਕੇ ਮੈਂ ਉੱਧਰੋਂ ਆਇਆ, ਭੱਜ ਕੇ ਸਟੇਜ ਤੇ ਚੜਿਆ।
ਰਾਈਟ ਸਰ। ਨਹੀਂ ਨਹੀਂ ਸਰ, ਅਸੀਂ ਤਾਂ ਦੁਆ ਵੀ ਕਰਦੇ ਆ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ।
ਨਹੀਂ ਨਹੀਂ, ਪਰਮਾਤਮਾ ਦੇ ਹੱਥ ਆ ਸਾਰਾ ਕੁਝ, ਪਰ ਉਹ ਨਾ ਵਿਚਾਰੇ ਕੀ ਕਰਨ ਫਿਰ, ਉਹਨਾਂ ਕੋਲੇ ਹੋਰ ਕੋਈ ਕੰਮ ਨਹੀਂ।
ਰਾਈਟ, ਹਾਂਜੀ ਸਰ, ਹਾਂਜੀ। ਅਸੀਂ ਸਰ ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਤੇ।
ਬਸ
Thank you sir.
Good luck.
ਹਾਂਜੀ, ਕੋਈ ਹੋਰ ਸਾਥੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਕੌਰ, ਮੈਂ ਰਾਮਗੜ੍ਹ ਜਵੰਦੇ ਪਿੰਡ ਤੋਂ ਬਿਲੋਂਗ ਕਰਦੀ ਹਾਂ, ਤਹਿਸੀਲ ਸੁਨਾਮ ਤੋਂ, ਜ਼ਿਲ੍ਹਾ ਸੰਗਰੂਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ।
ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਬਹੁਤ ਆਪਦੀ ਲਾਈਫ ਦੇ ਵਿੱਚ ਸਟਰਗਲ ਕੀਤਾ। ਆਫਟਰ ਬੀਟੈਕ ਮੈਂ ਆਇਲਸ ਵੀ ਕੀਤੀ ਬਾਹਰ ਜਾਣ ਲਈ, ਕਿਉਂਕਿ ਸਾਰੇ ਉਮੀਦ ਛੱਡ ਚੁੱਕੇ ਸੀ ਮੇਰੇ ਘਰ ਦੇ ਵੀ, ਵੀ ਕੋਈ ਜੌਬ ਨਹੀਂ ਮਿਲਦੀ ਇੱਥੇ, ਸਾਰੇ ਬੇਰੁਜ਼ਗਾਰ ਹੀ ਰਹਿਣਗੇ। ਵੀ ਚਲੋ ਮਾਂ ਬਾਪਾਂ ਦੀ ਇੱਛਾ ਨਹੀਂ ਸੀ ਬਾਹਰੇ ਤੋਰਨ ਦੀ, ਫਿਰ ਵੀ ਮੈਂ ਟਰਾਈ ਕੀਤਾ ਵੀ ਇੱਥੇ ਕੁਛ ਨਹੀਂ ਬਣਨਾ। ਜਦੋਂ ਇੱਕੀ ਤੋਂ ਇੱਕੀ ਤੋਂ ਬਾਅਦ ਜਦੋਂ ਹੁਣ ਪੋਸਟਾਂ ਨਿਕਲੀਆਂ ਨੇ ਤਾਂ ਇੱਕ ਉਮੀਦ ਜਾਗੀ ਕਿ ਸ਼ਾਇਦ ਹੋ ਸਕਦਾ ਤੁਹਾਡੇ ਤੇ ਬਹੁਤ ਆਸਾਂ ਸੀ, ਸਾਡੇ ਇਲਾਕੇ ਦੇ ਵਿੱਚ ਤੁਹਾਨੂੰ ਬਹੁਤ ਮੰਨਿਆ ਜਾਂਦਾ, ਤੁਹਾਨੂੰ ਹੀ ਜ਼ਿਆਦਾਤਰ ਵੋਟਸ ਮਿਲਦੀਆਂ ਨੇ। ਤੇ ਇਸ ਤੋਂ ਬਾਅਦ ਜਦੋਂ ਪੇਪਰ ਦਿੱਤਾ ਤੇ ਜਦੋਂ ਮੈਂ ਕੋਈ ਵੀ ਆਪਣਾ ਸਰਟੀਫਿਕੇਟ ਬਣਵਾਇਆ, ਕੋਈ ਵੀ ਸਿਫਾਰਿਸ਼ ਕੁਛ ਵੀ ਨਹੀਂ ਮਿਲਿਆ। ਮੈਂ ਫ੍ਰੀ ਆਫ ਕਾਸਟ ਹੀ ਆਪਣੇ ਸਾਰੇ ਡਾਕੂਮੈਂਟਸ ਬਣਵਾਏ, ਆਨਲਾਈਨ ਸਭ ਸਭ ਕੁਝ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਇੰਨਾ ਸਪੋਰਟ ਕੀਤਾ ਤੇ ਇਹ ਟਾਈਮ ਹੀ ਸੀ ਜਦੋਂ ਸਾਨੂੰ ਨਿਯੁਕਤੀ ਪੱਤਰ ਵੀ ਤੁਹਾਡੇ ਹੱਥੋਂ ਮਿਲਣੇ ਸੀਗੇ, ਤਾਂ ਮੈਂ ਇਹ ਬਹੁਤ ਵਡਭਾਗਾ ਸਮਾਂ ਤੇ ਕਿ ਜੋ ਕਿ ਮੈਂ ਤੁਹਾਡੇ ਸਾਹਮਣੇ ਆ ਇਸ ਟਾਈਮ। ਧੰਨਵਾਦ।
ਨਹੀਂ, ਮਤਲਬ ਕੋਈ ਪੈਸਾ ਪੂਸਾ ਤਾਂ ਨਹੀਂ ਲੱਗਿਆ ਕਿਸੇ?
ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਲੱਗਿਆ। ਤਾਂ ਮੈਂ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਸਾਨੂੰ ਪਹਿਲਾਂ ਐਵੇਂ ਸੀ ਵੀ ਪਹਿਲਾਂ ਦੇਣੀ ਪੈਂਦੀ ਹੈ ਸਿਫਾਰਿਸ਼ ਕੁਛ ਵੀ ਬਣਵਾਉਣਾ ਹੋਵੇ, ਤਾਂ ਜਦੋਂ ਅਸੀਂ ਗਏ ਤਾਂ ਉੱਥੇ ਉਹਨਾਂ ਨੇ ਕੁਛ ਵੀ ਨਹੀਂ ਲਿਆ ਹੈਗਾ ਤੇ ਬਹੁਤ ਖੁਸ਼ੀ ਹੋਈ।
ਨਹੀਂ, ਨੌਕਰੀ ਵਾਸਤੇ ਚਿੱਠੀ ਆਈ ਘਰੇ?
ਨਹੀਂ ਨਹੀਂ ਜੀ।
ਨਹੀਂ, ਨੌਕਰੀ ਤਾਂ ਫਿਰ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਸਿਲੈਕਟ ਕਰ ਲਿਆ ਗਿਆ?
ਸਰ, ਆਨਲਾਈਨ ਹੋਇਆ ਸੀਗਾ ਸਭ ਕੁਛ। ਪਹਿਲਾਂ ਪੇਪਰ ਹੋਇਆ, ਪੇਪਰ ਤੋਂ ਬਾਅਦ ਜਲਦੀ ਹੀ ਸਾਡੇ ਮਤਲਬ ਕਿ ਕੁਆਲੀਫਾਈਡ ਹੋਏ ਬੱਚਿਆਂ ਦੀ ਲਿਸਟਾਂ ਆਈਆਂ, ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਸਾਨੂੰ ਸੰਦੇਸ਼ਾ ਆਇਆ ਨਿਯੁਕਤੀ ਪੱਤਰ ਦਾ। ਤਾਂ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਇਸ ਗੱਲ ਹਾਂਜੀ ਸਰ, ਤੁਹਾਨੂੰ ਬਹੁਤ ਬਹੁਤ ਦੁਆਵਾਂ ਦੇਣਗੇ।
ਘਰ ਦੇ ਖੁਸ਼ ਨੇ? ਬਾਹਰ ਤਾਂ ਨਹੀਂ ਜਾਣਾ ਹੁਣ?
ਨਹੀਂ ਨਹੀਂ ਸਰ, ਹੁਣ ਨਹੀਂ ਬਾਹਰ ਜਾਣਾ।
ਚਲੋ, ਅੱਜ ਕੜਾਹੀ ਚੜੂਗੀ ਫਿਰ।
ਹਾਂਜੀ ਹਾਂਜੀ ਸਰ,
ਚਲੋ, ਗੁੱਡ ਲੱਕ। ਸਾਡੇ ਪਿੰਡਾਂ ਦੀ ਕੁੜੀ ਹੈ, ਜਿਉਂਦੀ ਵਸਦੀ ਰਹੇ।
thank you, thank you.
ਹਾਂਜੀ, ਕੋਈ ਹੋਰ?
ਸਤਿ ਸ਼੍ਰੀ ਅਕਾਲ ਸੀਐਮ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਕੁਨਾਲ ਠਾਕੁਰ ਹੈ। ਮੈਂ ਪਠਾਨਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ, ਤਹਿਸੀਲ ਧਾਰ ਕਲਾਂ ਤੋਂ। ਮੈਂ ਬਿਜਲੀ ਬੋਰਡ 'ਚ ਬਤੌਰ ਜੇ ਸਬਸਟੇਸ਼ਨ ਨਿਯੁਕਤ ਹੋਇਆ ਹਾਂ। ਸਰ, ਮੇਰਾ journey it's start from two thousand eight, start from the aeronautical engineer, then I uh, did my B Tech in electronics communication. उसके बाद मैंने काफ़ी साल एकेडमी की, फिर मैंने इलेक्ट्रिकल एनर्जी इलेक्ट्रिकल इंजीनियरिंग में डिप्लोमा किया। अभी मैं right now final year law student हूँ और डिस्ट्रिक्ट पठानकोट 'ਚ ਪ੍ਰੈਕਟਿਸ ਵੀ ਕਰਦਾ ਹਾਂ।
ਅੱਛਾ
ਔਰ ਲਾਸਟ ਈਅਰ ਹੀ ਸਰ ਮੈਂ ਫਾਰਮ ਭਰਿਆ ਸੀ ਤੇ ਮੇਨ ਜਿਹੜਾ ਜਿਹੜਾ ਮੇਨ ਡਿਫਰੈਂਸ ਹੈ, ਮੀਨਸ ਮੇਰੀ ਸਟੇਟ ਤੇ ਬਾਕੀ ਸਟੇਟ ਦੇ ਵਿੱਚ, ਹੁਣ ਰੀਸੈਂਟਲੀ ਕਿੱਥੇ ਵੀ ਤੁਸੀਂ ਐਗਜ਼ਾਮ ਦੇਣ ਜਾਓਗੇ ਜਾਂ ਕਿੱਥੇ ਵੀ ਜਾਓਗੇ, ਐਗਜ਼ਾਮ ਬੱਚੇ ਘਰ ਬਾਅਦ ਚ ਪੁੱਜਦੇ ਤੇ ਪਹਿਲੇ ਆ ਜਾਂਦਾ ਕਿ ਐਗਜ਼ਾਮ ਲੀਕ ਹੋ ਗਿਆ। ਸਾਡੇ 'ਚ ਕੀ ਹੈ ਕਿ ਤਿੰਨ ਤਰੀਕ ਨੂੰ ਮੇਰਾ ਐਗਜ਼ਾਮ ਹੋਇਆ, ਦਸ ਦੇ ਅਰਾਊਂਡ ਮੇਰੀ ਆਨਸਰ ਕੀ ਆ ਗਈ ਤੇ ਮੈਨੂੰ ਇੰਨਾ ਸਪਸ਼ਟ ਹੋ ਗਿਆ ਕਿ ਨਹੀਂ, ਮੇਰੇ ਇੰਨੇ ਮਾਰਕਸ ਹੈਗੇ ਤੇ ਹੁਣ ਮੈਨੂੰ ਸਿਲੈਕਟ ਹੋ ਗਿਆ। ਵਿਦ ਇਨ ਟੂ ਥ੍ਰੀ ਵੀਕਸ ਮੇਰਾ ਰਿਜ਼ਲਟ ਆ ਗਿਆ, ਕੰਬਾਈਨਡ ਮੈਰਿਟ ਲਿਸਟ ਆ ਗਈ। ਫਿਰ ਉਸ ਤੋਂ ਬਾਅਦ ਵਿਦ ਇਨ ਟੂ ਔਰ ਥ੍ਰੀ ਵੀਕਸ ਉਹਨਾਂ ਨੇ ਮੈਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਪਟਿਆਲਾ ਹੈੱਡ ਆਫਿਸ ਸੱਦ ਲਿਆ। ਤੇ ਇਹ ਪ੍ਰੋਸੈਸ ਜਿਹੜਾ ਪਹਿਲੇ ਸਾਲੋਂ ਸਾਲ ਚੱਲਦਾ ਸੀ, ਔਰ with God grace and with you also sir, ਉਹ ਤਿੰਨ ਤੋਂ ਚਾਰ ਮਹੀਨੇ ਦਾ ਨਾਲ। ਨਾਲੇ ਸਭ ਤੋਂ ਵੱਡੀ ਖੁਸ਼ੀ ਮੇਰੀ ਇਹ ਹੈ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਤੁਹਾਨੂੰ ਲਾਈਵ ਦੇਖਦਾ ਪਿਆ ਹਾਂ। Seriously ਸਰ, ਇਹ
ਅੱਛਾ, ਪਹਿਲਾਂ ਪਹਿਲਾਂ ਜਿਉਂਦਾ ਮੈਨੂੰ ਦੇਖਿਆ ਨਹੀਂ ਤੁਸੀਂ ਕਦੇ?
नहीं सर, टीवी में देखा है सर। नहीं sir, seriously sir, you are you are
ਮੈਨੂੰ ਇੱਕ ਇੱਕ ਪਿੰਡ 'ਚ ਮੈਂ ਗਿਆ ਤੇ ਉਹ ਵਿਚਾਰੇ ਨੂੰ ਉਹਦੇ ਕੋਲੇ ਵੋਕੈਬਲਰੀ ਇੰਨੀ ਹੈ ਨਹੀਂ ਸੀ। ਉਹ ਕਹਿਣਾ ਤਾਂ ਇਹੀ ਚਾਹੁੰਦਾ ਸੀ ਉਹ ਕਿ ਅਸੀਂ ਤੁਹਾਨੂੰ ਪਹਿਲਾਂ ਟੀਵੀ ਤੇ ਦੇਖਦੇ ਸੀ। ਉਹ ਕਹਿੰਦੇ ਜੀ ਮੈਂ ਤੁਹਾਨੂੰ ਜਿਉਂਦੇ ਪਹਿਲੀ ਵਾਰ ਦੇਖਿਆ ਜੀ।
नहीं नहीं सर,
ਨਹੀਂ ਨਹੀਂ, ਕੋਈ ਨਹੀਂ, I can understand.
नहीं नहीं नहीं, ਅ, ਅ, ਬਹੁਤ ਫੀਲਿੰਗ ਇੱਕ ਕਿਸ ਤਰ੍ਹਾਂ ਮਤਲਬ ਕਿ ਜ਼ਾਹਿਰ ਕੀਤੀ ਜਾਏ, ਉਹ ਨਹੀਂ ਬਤਾ ਸਕਦਾ ਬੰਦਾ ਇੱਕ। ਬਟ ਜੌਬ ਤੋਂ ਜ਼ਿਆਦਾ ਸੀਰੀਅਸਲੀ ਮੇਰੇ ਲਈ ਜ਼ਿਆਦਾ ਪ੍ਰਾਊਡ ਮੂਮੈਂਟ ਇਹ ਹੈ ਕਿ you are sitting in my front. Job तो कई गुना ज्यादा sir, job is just a starting. अब नेक्स्ट देखते हैं कहाँ कहाँ जाएंगे।
ਬਿਲਕੁਲ।
Starting from the aeronautical, then I gone to the electronics communication, then go, go to the coaching academy, then to the law, now in the engineering.
आसमां और भी है, आसमां और भी है।
Final, uh, first person of India.
Very good, good luck, all the best.
Thank you sir.
ਹਾਂ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਮੀਤ ਆ, ਮੈਂ ਦੋਰਾਹੇ ਤੋਂ ਆ, ਸਾਨੂੰ ਡਿਸਟ੍ਰਿਕਟ ਲੁਧਿਆਣਾ ਪੈਂਦਾ ਏ। ਸਰ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡੀ। ਪਹਿਲਾਂ ਤਾਂ ਅੱਜ ਤੱਕ, ਹੁਣ ਤੱਕ ਜਿੰਨੇ ਵੀ ਆਫਰ ਲੈਟਰ ਮਿਲਦੇ ਨੇ ਜਨਰਲੀ, ਹਾਂਜੀ ਸਰ, ਜਿੰਨੇ ਵੀ ਆਫਰ ਲੈਟਰ ਮਿਲਦੇ ਨੇ, ਆਪਾਂ ਪੂਰੇ ਇੰਡੀਆ ਦੀ ਗੱਲ ਕਰੀਏ, ਸਾਰਿਆਂ ਨੂੰ ਬਾਈ ਪੋਸਟ ਆਉਂਦੀ ਆ।
ਥੋੜੇ ਮਾਈਕ ਥੋੜੇ।
ਮਾਨ ਸਰਕਾਰ ਪੰਜਾਬ ਦੇ ਵਿੱਚ ਪਹਿਲੀ ਆ ਜਿਹੜੇ ਪ੍ਰੋਗਰਾਮ ਕਰਕੇ ਸਾਨੂੰ ਇੱਥੇ ਬੁਲਾਉਂਦੇ ਨੇ, ਸਾਨੂੰ ਮਾਣ ਮਹਿਸੂਸ ਕਰਦੇ ਨੇ ਵੀ ਅਸੀਂ ਕੁਝ ਹਾਸਿਲ ਕੀਤਾ ਹੈ ਅੱਜ।
ਸਰ, ਇਸ ਦੌਰਾਨ, ਇਸ ਪ੍ਰੋਸੈਸ ਦੌਰਾਨ ਇੱਕ ਵੀ ਰਿਸ਼ਵਤ ਦੀ ਜ਼ਰੂਰਤ ਨਹੀਂ ਪਈ ਸਾਨੂੰ ਤੇ ਨਾ ਹੀ ਸਰ ਅਸੀਂ ਕਿ ਕਿਸੇ ਦੀ ਸਿਫਾਰਿਸ਼ ਲਗਵਾਈ ਹੈ। ਸਰ, ਸਾਰਾ ਕੰਮ ਆਨਲਾਈਨ ਹੋਇਆ ਹੈ, ਸਾਰਾ ਪੇਪਰ ਹੋਇਆ, ਸਾਡਾ ਰਿਜ਼ਲਟ ਆਇਆ।
ਕਿਹੜੇ ਕਿਹੜੇ ਡਿਪਾਰਟਮੈਂਟ ਚ?
ਸਰ, ਮੈਂ ਨਿਆਂ ਡਿਪਾਰਟਮੈਂਟ ਦੇ ਵਿੱਚ ਹਾਂ, ਸਹਾਇਕ ਜ਼ਿਲ੍ਹਾ ਅਟਾਰਨੀ 'ਚ।
ਅੱਛਾ, ਅਸਿਸਟੈਂਟ district attorney.
ਹਾਂਜੀ, ਅਸਿਸਟੈਂਟ ਡਿਸਟ੍ਰਿਕਟ attorney ਦੀ ਪੋਸਟ ਤੇ। ਹਾਂਜੀ ਸਰ, ਹਾਂਜੀ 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 ਸਰ, ਇਹਦੇ ਵਿੱਚ ਅ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਸਰ। ਪਹਿਲਾਂ ਘਰਦੇ ਕਹਿੰਦੇ ਸੀਗੇ ਵੀ ਤੂੰ ਬਾਹਰ ਚਲੀ ਜਾ, ਪਰ ਸਰ ਮੇਰੀ ਇਹ ਇੱਛਾ ਸੀਗੀ ਵੀ ਮੈਂ ਇੱਥੇ ਹੀ ਰਹਿ ਕੇ ਨੌਕਰੀ ਕਰਨੀ ਹੈ। ਸਰ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।
Good luck, all the best.
Thank you sir, thank.
ਕੋਈ ਇੱਕ ਅੱਧਾ ਹੋਰ ਸਾਥੀ ਕੋਈ?
ਕੋਈ ਹੋਰ ਹੈ ਉਧਰ? ਹੌਸਲਾ ਵੱਧ ਜਾਂਦਾ ਨਾ ਹੁਣ ਵੀ ਇੰਨਾ ਕੁ ਤਾਂ ਮੈਂ ਵੀ ਬੋਲੂੰ।
ਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅ, ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰ। ਇਹ ਤੁਹਾਡੀ ਸਰਕਾਰ 'ਚ ਮੇਰੀ ਇਹ ਤੀਸਰੀ ਜੌਬ ਹੈ ਸਰ।
ਲੈ,
ਜੀ ਸਰ, ਮੈਂ
ਪਹਿਲਾਂ ਕੀ ਕੀ ਸੀ?
ਪਹਿਲਾਂ ਸਰ ਦਸ ਸਾਲ ਤੋਂ ਮੈਂ ਤਿਆਰੀ ਕਰ ਰਿਹਾ ਸੀ, ਪਰ ਉਹ ਸਰਕਾਰ 'ਚ ਉਹਨਾਂ ਨੇ ਕਦੀ ਇੰਨਾ ਚਾਂਸ ਬਣ ਹੀ ਨਹੀਂ ਦਿੱਤਾ ਕਿ ਕਦੀ ਕੋਈ ਜੌਬ ਲੈ ਸਕੇ। ਉਹ ਜਾਂ ਤੇ ਰਿਸ਼ਵਤ ਵਾਲੇ ਲੈ ਜਾਂਦੇ ਸੀ ਜਾਂ ਕੋਈ ਗਲਤ ਬੰਦੇ ਲੈ ਜਾਂਦੇ ਸੀ।
ਜਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਰਿਸ਼ਤੇਦਾਰ।
ਜੀ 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 ਸਰ, ਮੈਂ ਮਿਹਨਤ ਕੀਤੀ ਸਰ ਤੇ ਤੁਹਾਡੀ ਸਰਕਾਰ 'ਚ ਤੀਸਰੀ ਜੌਬ ਲੈਣ ਆ ਰਿਹਾ।
ਪਹਿਲਾਂ ਕਿਹੜੀ ਮਿਲੀ?
ਪਹਿਲਾਂ ਸਰ ਪੀਐਸਪੀਸੀਐਲ 'ਚ ਏਐਸਐਸਏ ਸੀ, ਫਿਰ ਪੀਡਬਲਯੂਡੀ 'ਚ ਇਸ ਟਾਈਮ ਜੀਡੀਐਮ ਆ।
ਹੂੰ
ਹੁਣ ਸਰ ਫਿਰ ਪੀਐਸਪੀਸੀਐਲ 'ਚ ਜੇਈ ਸਬ ਸਟੇਸ਼ਨ ਦੀ ਪੋਸਟ ਹੈ ਸਰ।
ਲੈ, ਜਿਹੜੀ ਜਿਹੜੀ ਵਧੀਆ ਲੱਗਦੀ ਉਹ ਲੈ ਲੈਂਦਾ।
ਜੀ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
Good luck, good luck. ਉਧਰ ਇੱਕ ਬੱਚੀ।